ਅੱਜ ਦੇਰ ਸ਼ਾਮ ਬਲਾਕ ਕਾਂਗਰਸ ਕਮੇਟੀ ਦੇ ਪ੍ਰਧਾਨ ਗੁਰਨਾਮ ਸਿੰਘ ਜਫਰਵਾਲ ਦੀ ਅਗਵਾਈ ਹੇਠ ਸ਼ਹਿਰ ਧਾਰੀਵਾਲ ਦੇ ਵਿੱਚ ਕਿਸਾਨੀ ਸੰਘਰਸ਼ ਦੌਰਾਨ ਕੁਝ ਦਿਨ ਪਹਿਲਾਂ ਸ਼ਹੀਦ ਹੋਏ ਪੰਜਾਬ ਦੇ ਪੁੱਤ ਨੌਜਵਾਨ ਕਿਸਾਨ ਸ਼ੁਭਕਰਨ ਸਿੰਘ ਦੀ ਯਾਦ ਵਿੱਚ ਇੱਕ ਕੈਂਡਲ ਮਾਰਚ ਕੱਢਿਆ ਗਿਆ। ਗੱਲਬਾਤ ਦੌਰਾਨ ਪ੍ਰਧਾਨ ਗੁਰਨਾਮ ਸਿੰਘ ਜਫਰਵਾਲ ਨੇ ਕਿਹਾ ਕਿ ਇਸ ਕਿਸਾਨੀ ਸੰਘਰਸ਼ ਦੌਰਾਨ ਜੋ ਇਸ ਕਿਸਾਨ ਸ਼ੁਭਕਰਨ ਸਿੰਘ ਦੀ ਮੌਤ ਹੋਈ ਹੈ, ਉਸ ਦੇ ਵਿੱਚ FIR ਦਰਜ ਹੋਣੀ ਚਾਹੀਦੀ ਹੈ ਔਰ ਸਖਤ ਕਾਨੂੰਨੀ ਕਾਰਵਾਈ ਪੰਜਾਬ ਸਰਕਾਰ ਵੱਲੋਂ ਇਸ ਨੂੰ ਗੋਲੀ ਮਾਰਨ ਵਾਲੇ ਦੋਸ਼ੀਆਂ ਦੇ ਖਿਲਾਫ ਕਰਨੀ ਚਾਹੀਦੀ ਹੈ। ਜੇਕਰ ਇਸ ਤਰ੍ਹਾਂ ਨਾ ਹੋਇਆ ਤਾਂ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਵੱਡਾ ਸੰਘਰਸ਼ ਸ਼ੁਰੂ ਕਰਨਗੇ। ਇਸ ਮੌਕੇ ਤੇ ਵੱਡੀ ਗਿਣਤੀ ਦੇ ਵਿੱਚ ਉਹਨਾਂ ਦੇ ਨਾਲ ਬਲਾਕ ਕਾਂਗਰਸ ਧਾਰੀਵਾਲ ਦੀ ਟੀਮ ਹਾਜ਼ਰ ਸੀ। ਵਿਸ਼ੇਸ਼ ਤੌਰ ਤੇ ਜਿੰਦਾ ਭਲਵਾਨ ਜਫਰਵਾਲ, ਜੋਤੀ ਜਫਰਵਾਲ, ਦੀਪਾ ਜਫਰਵਾਲ ਔਰ ਸ਼ਹਿਰ ਧਾਰੀਵਾਲ ਦੇ ਕਾਂਗਰਸ ਦੇ ਪ੍ਰਮੁੱਖ ਆਗੂ ਵਿਜੇ ਸਚਦੇਵਾ ਔਰ ਵੱਡੀ ਗਿਣਤੀ ਦੇ ਵਿੱਚ ਕਾਂਗਰਸ ਪਾਰਟੀ ਦੇ ਵਰਕਰ ਹਾਜ਼ਰ ਸਨ। ਦੇਖੋ ਸ਼ਹਿਰ ਧਾਰੀਵਾਲ ਤੋਂ ਇਹ ਸਾਡੀ ਵਿਸ਼ੇਸ਼ ਰਿਪੋਰਟ।
ਮੈਂ ਗੁਰਨਾਮ ਸਿੰਘ, ਬਲਾਕ ਪ੍ਰਧਾਨ ਕਾਂਗਰਸ ਕਮੇਟੀ ਧਾਰੀਵਾਲ। ਅੱਜ ਅਸੀਂ ਜੋ ਹਿੰਦੁਸਤਾਨ ਦੀ ਸਰਕਾਰ ਨੇ ਤਿੰਨ ਕਾਨੂੰਨ ਦੇ ਖਿਲਾਫ ਸਾਡੇ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ, ਉਹ ਇਸ ਵੇਲੇ ਸੰਘਰਸ਼ ਦੇ ਰਾਹ ਤੇ ਤੁਰੀਆਂ ਨੇ ਔਰ ਇਸ ਵੇਲੇ ਸ਼ੰਭੂ ਬਾਰਡਰ ਤੇ ਸਾਡੇ ਵੀਰ, ਸਾਡੇ ਭਰਾ ਜਿਹੜੇ ਨੇ, ਇਸ ਵੇਲੇ ਸ਼ੰਭੂ ਬਾਰਡਰ ਤੇ ਬੈਠੇ ਨੇ ਔਰ ਹਿੰਦੁਸਤਾਨ ਦੀ ਸਰਕਾਰ ਬਿਲਕੁਲ ਅੰਨ੍ਹੀ ਬੋਲੀ ਹੋ ਚੁੱਕੀ ਹੈ, ਜਿਸ ਨੇ ਕੀਤੇ ਹੋਏ ਤਿੰਨ ਕਾਨੂੰਨ ਜਿਹੜੇ ਸੀਗੇ, ਉਹ ਵਾਪਸ ਲੈਣ ਦਾ ਵਾਅਦਾ ਕਰਕੇ ਮੁੱਕਰ ਗਈ ਹੈ। ਉਹਨੇ ਕਾਲੇ ਕਾਨੂੰਨ ਜਿਹੜੇ ਕੀਤੇ ਸੀ, ਉਹ ਵਾਪਸ ਨਹੀਂ ਅਜੇ ਤੱਕ ਲਏ। ਸੋ ਕਿਸਾਨਾਂ ਨੂੰ, ਸਾਡੀ ਜਵਾਨੀ ਤੇ ਸਾਡੀ ਕਿਸਾਨੀ ਨੂੰ ਬਚਾਉਣ ਵਾਸਤੇ ਸਾਡੇ ਭਰਾ ਇਸ ਵੇਲੇ ਫਿਰ ਸ਼ੰਭੂ ਬਾਰਡਰ ਦੀਆਂ ਦਰਾਂ ਤੇ, ਹਰਿਆਣੇ ਦੀਆਂ ਦਰਾਂ ਤੇ ਬੈਠੇ ਨੇ, ਜਿੱਥੇ ਹਿੰਦੁਸਤਾਨ ਦੀ ਸਰਕਾਰ ਉਹਨਾਂ ਦੇ ਉੱਤੇ ਬਹੁਤ ਜ਼ਬਰ ਜ਼ੁਲਮ ਕਰ ਰਹੀ ਹੈ। ਅਸੀਂ ਪੰਜਾਬ ਕਾਂਗਰਸ ਬਲਾਕ ਧਾਰੀਵਾਲ ਦੇ ਸਾਰੇ ਜੁਝਾਰੂ ਵਰਕਰ ਮੇਰੇ ਨਾਲ ਖੜ੍ਹੇ ਨੇ। ਅਸੀਂ ਆਪ ਜੀ ਨੂੰ ਦੱਸਣਾ ਚਾਹੁੰਦੇ, ਆਪ ਦੀ ਮਾਧਿਅਮ ਰਾਹੀਂ ਅਸੀਂ ਪੰਜਾਬ ਸਰਕਾਰ ਤੇ ਹਿੰਦੁਸਤਾਨ ਦੀ ਸਰਕਾਰ ਨੂੰ ਤਾੜਨਾ ਕਰਦੇ ਹਾਂ ਕਿ ਜੇ ਤੁਸੀਂ ਇਹ ਕਾਲੇ ਕਾਨੂੰਨ ਵਾਪਸ ਨਾ ਲਏ, ਜੋ ਸ਼ੁਭਕਰਨ ਸਿੰਘ ਦੀ ਮੌਤ ਹੋਈ ਹੈ, ਉਸ ਦੇ ਖਿਲਾਫ FIR ਦਰਜ ਨਾ ਕੀਤੀ, ਉਸ ਦੇ ਖਿਲਾਫ ਜਿਨ੍ਹਾਂ ਵੀ ਅਫਸਰਾਂ ਨੇ ਉਸ ਤੇ ਗੋਲੀ ਚਲਾਈ ਹੈ, ਉਹਦੇ ਉੱਤੇ ਕੋਈ ਵੀ ਕਾਨੂੰਨੀ ਕਾਰਵਾਈ ਨਾ ਕੀਤੀ, ਤਾਂ ਅਸੀਂ ਇਹ ਸੰਘਰਸ਼ ਨੂੰ ਹੋਰ ਤੇਜ਼ ਕਰਾਂਗੇ। ਅੱਜ ਅਸੀਂ ਸਿਰਫ ਤੇ ਸਿਰਫ ਸ਼ੁਭਕਰਨ ਸਿੰਘ ਨੂੰ ਸ਼ਰਧਾਂਜਲੀ ਦੇਣ ਵਾਸਤੇ ਅੱਜ ਅਸੀਂ ਇੱਥੇ ਇਕੱਤਰ ਹੋਏ ਹਾਂ ਤੇ ਉਸ ਅਕਾਲ ਪੁਰਖ ਅੱਗੇ, ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਉਸ ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੀਂ ਤੇ ਇਹ ਜਿਹੜੀ ਹਿੰਦੁਸਤਾਨ ਦੀ ਅੰਨ੍ਹੀ ਬੋਲੀ ਮੋਦੀ ਸਰਕਾਰ ਹੈ, ਇਸ ਨੂੰ ਵੀ ਸੁਮੱਤ ਬਖਸ਼, ਤਾਂ ਕਿ ਜਿਹੜੇ ਇਹ ਕਾਲੇ ਕਾਨੂੰਨ ਵਾਪਸ ਲੈ ਲੈਣ ਤੇ ਸਾਡੇ ਜਿਹੜੇ ਨੌਜਵਾਨ ਜਿੱਥੇ ਉਹ ਸਰਹੱਦਾਂ ਤੇ ਲੜਦੇ ਸੀ ਸਾਡੇ ਜਵਾਨ, ਉੱਥੇ ਇਸ ਵੇਲੇ ਸਾਡੇ ਕਿਸਾਨ ਜਿਹੜੇ ਨੇ ਉਹ ਪੰਜਾਬ ਦੀਆਂ ਸਰਹੱਦਾਂ ਤੇ ਰਾਤ ਦਿਨ ਇੱਕ ਕਰਕੇ ਬੈਠੇ ਹੋਏ ਨੇ। ਤੇ ਅਸੀਂ ਇਸ ਅੰਨ੍ਹੀ ਬੋਲੀ ਸਰਕਾਰ ਨੂੰ ਤਾੜਨਾ ਕਰਦੇ ਹਾਂ ਕਿ ਜੇ ਤੁਸੀਂ ਇਹ ਕਾਨੂੰਨ ਵਾਪਸ ਨਾ ਲਏ, ਜੇ ਤੁਸੀਂ ਸ਼ੁਭਕਰਨ ਸਿੰਘ ਨੂੰ ਜਿਹੜਾ ਉਹਨੂੰ ਬਣਦਾ ਜਿਹੜਾ ਉਹਨੇ ਕਾਰਵਾਈ ਨਾ ਕੀਤੀ, ਤਾਂ ਅਸੀਂ ਆਉਣ ਵਾਲੇ ਸਮੇਂ 'ਚ ਸੜਕਾਂ ਵੀ ਰੋਕਾਂਗੇ ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀਆਂ ਜਿਹੜੀਆਂ ਰੇਲਵੇ ਲਾਈਨਾਂ, ਉਹਨਾਂ ਨੂੰ ਵੀ ਜਾਮ ਕਰ ਦਿਆਂਗੇ। ਸੋ ਅਸੀਂ ਥੋੜ੍ਹੇ ਸ਼ਬਦਾਂ ਦੇ ਵਿੱਚ ਇਹੀ ਕਹਾਂਗੇ ਕਿ ਜਲਦੀ ਤੋਂ ਜਲਦੀ ਇਸ ਨੂੰ ਜਿਹੜਾ ਇਨਸਾਫ ਦਿੱਤਾ ਜਾਵੇ ਤੇ ਜਿਹੜੇ ਕਾਲੇ ਕਾਨੂੰਨ ਉਹ ਵਾਪਸ ਲਏ ਜਾਣ। ਬਹੁਤ ਧੰਨਵਾਦ ਜੀ।
ਮੇਰਾ ਨਾਮ ਹੈ ਜੀ ਬਲਜਿੰਦਰ ਸਿੰਘ ਜੋਤੀ ਜਫਰਵਾਲ। ਇਹ ਜੋ ਕੈਂਡਲ ਮਾਰਚ ਆ, ਜੋ ਸ਼ੰਭੂ ਬਾਰਡਰ ਤੇ ਸਾਡੇ ਵੀਰ ਬੈਠੇ ਆ ਧਰਨਾ ਲਾ ਕੇ ਕਿਸਾਨ, ਉੱਥੇ ਸਾਡੇ ਇੱਕ ਵੀਰ ਸ਼ੁਭਕਰਨ ਸਿੰਘ ਦੀ ਸ਼ਹੀਦੀ ਹੋ ਚੁੱਕੀ ਆ। ਜੇ ਇਹਦੇ ਵਿਰੁੱਧ ਕੋਈ ਕਾਰਵਾਈ ਸਰਕਾਰ ਨੇ ਨਾ ਕੀਤੀ, ਜੇ ਸਾਡੇ ਵੀਰ ਨੂੰ ਇਨਸਾਫ ਨਾ ਮਿਲਿਆ, ਤੇ ਆਪਾਂ ਸੜਕਾਂ ਵੀ ਜਾਮ ਕਰਾਂਗੇ, ਹਾਈਵੇ ਵੀ ਜਾਮ ਕਰਾਂਗੇ ਤੇ ਵੱਧ ਤੋਂ ਵੱਧ ਜੋ ਸਾਡੇ ਕੋਲ ਹੋ ਸਕਿਆ ਉਹ ਕਰਾਂਗੇ। ਤੇ ਜਿਹੜੇ ਸਾਡੇ ਵੀਰ ਸ਼ੰਭੂ ਬਾਰਡਰ ਤੇ ਬੈਠੇ ਆ, ਮੋਦੀ ਨੇ ਆਪਣੇ ਤਿੰਨ ਕਾਨੂੰਨ ਜਿਹੜੇ ਵਾਪਸ ਲੈ ਲਏ ਸੀ, ਉਹਨਾਂ ਨੂੰ ਫੇਰ ਉਹਨੇ ਮਤਲਬ ਕਿ ਚਾਲੂ ਕਰਤਾ ਵਾ। ਤੇ ਸਾਡੇ ਕਿਸਾਨਾਂ ਨਾਲ, ਸਾਡੇ ਸਾਰੇ ਸ਼ਹਿਰ ਵਾਸੀਆਂ ਨਾਲ, ਕਿਸਾਨਾਂ ਨਾਲ ਉਹਨੇ ਧੋਖੇਧੜੀ ਕਰਕੇ ਜੋ ਇਹ ਕੰਮ ਕੀਤਾ ਆ, ਅਸੀਂ ਉਹਦੀ ਸ਼ਬਦ ਨਿਖੇਧੀ ਕਰਦੇ ਹਾਂ। ਸੋ ਸਾਡੇ ਵੀਰ ਨੂੰ ਇਨਸਾਫ ਦਿੱਤਾ ਜਾਏ, ਉਹਦੇ ਵਿਰੁੱਧ ਜਿਹੜੇ ਅਫਸਰਾਂ ਨੇ ਗੋਲੀ ਚਲਾਈ ਆ, ਉਹਨਾਂ ਵਿਰੁੱਧ ਕਾਰਵਾਈ ਕੀਤੀ ਜਾਵੇ। ਸੋ ਕਿਸਾਨ ਏਕਤਾ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।